ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਕਰ ਦੂਜਾ ਅਸ਼ਟ ਪਦੀਆ ਸਾਦ ਪਾਠ ਪੜਿਓ ਅਰ ਬੇਦ ਵਿਚਾਰਿਓ ਨੇਵਲਾ ਭੰਗਮ ਸਾਦੇ ਪੰਜ ਜਨਾ ਸਿਉ ਸੰਗ ਨਾ ਛੁਟ ਗਿਓ ਦਕਾ ਅਹ ਬੁੱਧ ਪਾਦੇ ਪਾਠ ਪੜਿਓ ਅਰ ਭੇਦ ਵਿਚਾਰਿਓ ਨਿਮਲਾ ਭੰਗਮ ਸਾਦੇ ਨਾ ਸਿਉ ਸੰਗ ਨਾ ਛੁਟ ਗਿਆ ਆਦਕ ਆਹ ਬੋਦ ਬਾਦੇ ਪਿਆਰੇ ਇਨ ਬਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ ਹਾਰ ਪਰਿਉ ਸੁਆਮੀ ਕਹਿ ਦੁਆਰੇ ਜੈ ਬੁੱਧ ਬਵਿਕਾ ਮੋਨ ਭਇਓ ਕਰਪਾਤੀ ਰਹਿਓ ਨਗਨ ਫਿਰਿਓ ਬਨ ਮਾਹੀ ਟਟ ਤੀਰਥ ਸਭ ਧਰਤੀ ਪਰਮਿਓ ਦੁਬਦਾ ਛੁਟਕੈ ਨਾਹੀ ਨਾ ਤੀਰਤ ਜਾਏ ਵਸਿਓ ਸਿਰ ਕਰਵਤ ਧਰਾਈ ਮਨ ਕੀ ਮੈਲ ਨਾ ਉਤਰੈ ਇਹ ਵਿਧ ਜੀ ਲਖ ਜਤਨ ਕਰਾਈ ਕਨਕ ਕਾਮਨੀ ਹੈ ਵਰ ਗੈ ਵਰ ਬਹੁ ਵਿਧ ਦਾਨ ਦਾਤਾਰਾ ਅੰਨ ਵਸਤਰ ਭੂਮ ਬਹੁ ਅਰਪੀ ਨਹਿ ਮਿਲਿਐ ਹਰ ਦੁਆਰਾ अर्चा बंधन डंडोत ख मां रात रहता हा हा कर बंधन में पर मिली है ये जुगता ਸੇਧ ਆਸਣ 84 ਏ ਭੀ ਕਰ ਕਰ ਰਹਿਆ ਵੱਡੀ ਆਰ ਜਾ ਫਿਰ ਫਿਰ ਜਨਮ ਹਰ ਸਿਉ ਸੰਗ ਨ ਗਹਿਆ ਜਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦਵਾਰਾ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ ਕਹੋ ਨਾਨਕ ਤਿਸ ਭਇਓ ਪਰਾਪਤਾ ਜਿਸ ਪੂਰਬ ਲਿਖੈ ਕਾਲਹਿਨਾ ਸੇਵਕ ਇਹ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹੋ ਮਨ ਰਾਤਾ ਤੇਰੋ ਸੇਵਕਾ ਮਾਤਾ ਪਯੋ ਕਿਰਪਾਲ ਦੀਨ ਦੁਖ ਭੰਜਨਾ ਹਰ ਹਰ ਕੀਰਤਨ ਇਹੋ ਮਨ ਰਾਤਾ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ